ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ ਜੀ, ਸਾਡੇ ਪ੍ਰਧਾਨ ਸਾਹਿਬ ਆ ਗਏ ਹਨਾ ਨਾਨਕਿਆਂ ਨੂੰ। ਇਹਨਾਂ ਨੂੰ ਹੋ ਗਈਆਂ ਛੁੱਟੀਆਂ ਹੁਣ। ਨਾਨਕਿਆਂ ਦਾ ਚਾਅ ਤਾਂ ਸਭ ਨੂੰ ਹੁੰਦਾ ਹੈ। ਦੇਖੋ, ਹੁਣ ਇਹਨਾਂ ਨੇ ਸਾਨੂੰ ਬਹੁਤ ਤੰਗ ਕਰਨਾ, ਬਹੁਤ ਤੰਗ ਕਰਨਾ। ਹੁਣ ਇਹਨਾਂ ਨੂੰ ਘੁੰਮਣਾ ਘੁਮਾਉਣਾ ਬਸ ਰੋਜ਼, ਇਹਨਾਂ ਨੂੰ ਹੁਣ ਕੁਛ ਖਿਲਾਉਣਾ ਪਿਲਾਉਣਾ ਸਾਡੀ ਜ਼ਿੰਮੇਵਾਰੀ ਆ, ਠੀਕ ਹੈ। ਤਰਨਜੋਤ, ਜੀ ਲੱਗ ਗਿਆ? ਸਾਹਿਬਜੋਤ, ਜੀ ਲੱਗ ਗਿਆ? ਹਾਂਜੀ। ਸੀਰਤ, ਕਿੰਨਾ ਕੁ ਚਾਅ ਹੈ ਤੁਹਾਨੂੰ ਨਾਨਕਿਆਂ ਦਾ? ਓਕੇ। ਫਤਿਹ, ਫਤਿਹ, ਗੁਰਫਤਿਹ, ਇੱਧਰ ਦੇਖੋ। ਫਤਿਹ ਚੱਲੇ ਆਪਣੇ ਨਾਨਕਿਆਂ ਨੂੰ। ਆ ਫੌਜੀ ਸਾਹਿਬ ਡਿਊਟੀ ਚੱਲੇ ਨੇ। ਉਹ ਸਾਡੀ ਬਹੂ ਰਾਣੀ ਅੱਜ ਆਪਣੀ ਮੰਮੀ ਕੋਲ ਚੱਲੀ ਹੈ, ਬਹੁਤ ਖੁਸ਼ ਅੱਜ। ਫਤਿਹ, ਫਤਿਹ ਚੱਲਿਆ ਮਾਮੂ ਕੋਲ। ਦੇਖੋ ਫਤਿਹ, ਗੁਰਫਤਿਹ, ਫਤਿਹ ਮਾਮੂ ਕੋਲ ਚੱਲਿਆ ਵੀ। ਫਤਿਹ ਬਹੁਤ ਖੁਸ਼ ਹੈ। ਬਾਏ ਕਰੋ ਫਤਿਹ, ਬਾਏ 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 ਕਰ ਦੋ।
Love you.
Fateh, bye ਕਰੋ। ਦੱਸੋ ਕਿ ਮਾਮੂ ਕੋਲ ਚੱਲਿਆ ਮੈਂ। ਬੋਲੋ ਕਿ ਮੈਂ ਮਾਮੂ ਕੋਲ ਚੱਲਿਆ। ਆ ਦੇਖੋ ਭਾਈ ਗੁਰਦੀਪ ਸਿੰਘ ਦੀ ਟੌਰ ਦੇਖੋ। ਗੁਰਦੀਪ ਸਿੰਘ ਚੱਲਿਆ ਅੱਜ ਆਪਣੇ ਸਹੁਰਿਆਂ ਨੂੰ। ਦੇਖੋ ਬਈ, ਸੋਹਣੇ ਲੱਗਦੇ ਨੇ? ਦੱਸੋ ਬਈ। ਮੈਚਿੰਗ ਕੀਤੀ ਹੈ ਇਹਨਾਂ ਨੇ ਅੱਜ, ਬੜੇ ਘੈਂਟ ਲੱਗਦੇ ਨੇ ਹਨਾ। ਕਮੈਂਟ ਕਰਕੇ ਦੱਸਿਓ ਵੀ ਕਿੰਨੇ ਸੋਹਣੇ ਲੱਗੇ, ਸਾਰੇ ਦੱਸਿਓ ਮੈਨੂੰ, ਠੀਕ ਹੈ। ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਨੇ। ਬਣਾਇਓ ਵੀਡੀਓ।
ਫਤਿਹ, ਬਾਏ। ਤੁਸੀਂ ਜਾਓ, ਠੀਕ ਹੈ, ਜਾਓ ਜਾਓ ਜਾਓ।
ਚਲੋ ਠੀਕ ਹੈ, ਠੀਕ ਹੈ, ਚੰਗਾ, ਓਕੇ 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 ਓਕੇ।
ਚੰਗਾ।
ਚੰਗਾ ਚੰਗਾ ਭਾਈ, ਜਾਓ। ਆ ਦੇਖੋ, ਗੱਡੀ ਤੇ ਰਾਤ ਦੀਆਂ ਕਿਣੀਆਂ ਪਈਆਂ ਹੋਈਆਂ। ਗੱਡੀ ਹੁਣੇ ਮੌਕੇ ਤੇ ਸਾਫ਼ ਕਰਦਾ ਹੈ। ਚਲੋ ਜੀ, ਚਲੋ ਜੀ, ਬਾਏ ਬਾਏ ਫਤਿਹ।
Love you. ਮੂਹਰੇ ਮਾਰ ਲੈ ਸੀਟ ਤੇ।
ਚਲੋ ਠੀਕ ਆ। ਬਾਏ ਬਾਏ ਗਾਇਸ।
Bye bye, love you.
Fateh, bye bye. ਚਲੋ ਜੀ।